ਜਿਹੜੀ ਅ, ਪੰਜਾਬ ਪੁਲਿਸ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਪਾਲਿਸੀ ਸਾਡੀ ਚੱਲ ਰਹੀ ਆ, ਇਹਦੇ 'ਚ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੱਲ੍ਹ ਸਾਡੀ ਸੀਆਈਏ ਦੀ ਟੀਮ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਇੱਕ ਰੇਡ ਕੀਤਾ ਤੇ ਜਿੱਥੇ ਕਵਲਪ੍ਰੀਤ ਸਿੰਘ ਆ, ਕਾਹਨੂੰਵਾਨ ਰੋਡ ਦਾ ਲੜਕਾ ਸੀਗਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਪਾਸੋਂ ਜਿਹੜਾ ਸੌ ਗ੍ਰਾਮ ਹੈਰੋਇਨ ਤੇ ਪਲੱਸ ਤੀਹ ਹਜ਼ਾਰ ਰੁਪਇਆ ਕੈਸ਼, ਜਿਹੜੀ ਡਰੱਗ ਮਨੀ ਆ, ਉਹ ਰਿਕਵਰ ਕਰਕੇ ਤੇ ਥਾਣਾ ਸਿਵਲ ਲਾਈਨਸ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰਵਾਇਆ ਗਿਆ।
ਸਰ, ਇਹਦਾ ਪਹਿਲਾ ਕੇਸ ਹੈ ਜਾਂ ਪਹਿਲਾਂ ਵੀ ਇੱਥੇ ਕੋਈ ਮਾਮਲੇ ਚੱਲਦੇ?
ਇਹਦੇ ਤੇ ਫਿਲਹਾਲ ਇਹਦਾ ਪਹਿਲਾ ਕੇਸ ਆ ਤੇ ਬਾਕੀ ਇਹਦੀ ਫਰਦਰ ਅਸੀਂ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ। ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਅ, ਚੌਂਕੀ ਇੰਚਾਰਜ ਵੱਲੋਂ ਤੇ ਫਰਦਰ ਜਿਹੜਾ ਜਿਹੜਾ ਵੀ ਬੰਦਾ ਜਿੱਥੋਂ ਇਹ ਲੈ ਕੇ ਆ ਰਿਹਾ, ਜਿਹਨੂੰ ਇਹ ਸੇਲ ਕਰਦਾ, ਉਹ ਸਾਰਿਆਂ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੇ ਐਫ ਆਈ ਆਰ ਦੇ ਅੰਡਰ ਉਹਨਾਂ ਨੂੰ ਲਿਆ ਕੇ ਤੇ ਪ੍ਰੋਪਰ ਉਹਨਾਂ ਤੇ ਕਾਰਵਾਈ ਕਰਾਂਗੇ।
ਸਰ, ਦੱਸਿਆ ਉਹਨੇ ਕੁਛ ਕਦੋਂ ਦਾ ਕੰਮ ਕਰਦਾ ਹੈ?
ਅ, ਉਹਦੇ ਮੁਤਾਬਕ ਕਰੀਬ ਛੇ ਕੁ ਮਹੀਨੇ ਤੋਂ ਉਹ ਕੰਮ ਕਰਦਾ ਸੀਗਾ।
ਇਕੱਲਾ ਹੀ ਕੰਮ ਕਰਦਾ ਜਾਂ ਕਿਸੇ ਗਰੋਹ ਨਾਲ ਸੰਬੰਧ ਹੈ?
ਅ, ਨਹੀਂ, ਇਹ ਜਿਹੜਾ ਸੇਲ ਕਰਦਾ ਉਹ ਇਕੱਲਾ ਕਰਦਾ, ਬਾਕੀ ਲੈ ਕੇ ਆਉਂਦਾ ਡੈਫੀਨੇਟਲੀ ਪਿੱਛੇ ਜਿਹੜੇ ਬੰਦੇ ਆ ਉਹ ਫਰਦਰ ਗਰੋਹ ਹੋ ਸਕਦਾ, ਕਿਉਂਕਿ ਇਸ ਲੈਵਲ ਦੀ ਰਿਕਵਰੀ ਦੇ ਵਿੱਚ ਪਿੱਛੇ ਵੱਡਾ ਗਰੋਹ ਹੋ ਸਕਦਾ। ਡੈਫੀਨੇਟਲੀ ਅਸੀਂ ਉਹਦਾ ਪਰਦਾਫਾਸ਼ ਕਰਾਂਗੇ ਪ੍ਰੋਪਰਲੀ।
ਜਦੋਂ ਫੜਿਆ ਗਿਆ ਹੈ, ਇਹ ਪੈਦਲ ਹੀ ਜਾਂ ਕਿਸੇ ਵਹੀਕਲ 'ਤੇ?
ਇਹ ਪੈਦਲ ਹੀ ਸੀਗਾ, ਆਪਣੇ ਘਰ ਦੇ ਲਾਗੋਂ ਫੜਿਆ ਗਿਆ, ਜਸਟ ਗੇਟ ਦੇ ਲਾਗੋਂ।